ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਨਰੈਣੂ ਮਹੰਤ ਨੇ, ਉਹਨਾਂ ਵਿੱਚ ਜਥੇਦਾਰ ਵੀ ਆਉਂਦਾ ਹੈ ਤੇ ਸੁੱਖਾ ਅਮਲੀ, ਸੁਖਬੀਰ ਬਾਦਲ, ਸੁੱਖਾ ਗੱਪੀ ਵੀ ਆਉਂਦਾ। ਸ਼੍ਰੋਮਣੀ ਕਮੇਟੀ ਦਾ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਵੀ ਆਉਂਦਾ। ਇਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਹੈ। ਤੇ ਜਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਤੁਸੀਂ ਸੁਣਦੇ ਹੋ ਨਾ, ਉਹਨੇ ਕਿਹਾ ਸੀ ਕਿ ਸਾਡਾ ਵੀ ਇਹ ਪੰਥ, ਕੱਲਾ ਸੋਡਾ ਤਾਂ ਨਹੀਂ। ਹੁਣ ਉਹਨੇ ਇਹ ਕਿਉਂ ਕਿਹਾ? ਉਹਨੇ ਆਲਾ ਦੁਆਲਾ ਦੇਖਿਆ, ਇਤਿਹਾਸ ਪੜ੍ਹਿਆ, ਪੰਜਾਬ ਦੇ ਹਾਲਾਤ ਵੇਖੇ, ਸਾਡੀ ਕੌਮ ਦੇ ਵਿੱਚ ਜਿਹੜੀ ਆਪੋ ਧਾਪੀ ਹੈ ਉਹ ਵੇਖੀ, ਤਾਂ ਉਹਨੇ ਇਹ ਬੋਲ ਗਾਣੇ ਦੇ ਵਿੱਚ ਪਾ ਦਿੱਤੇ। ਤੇ ਭਗਤ ਰਵਿਦਾਸ ਜੀ ਕਹਿੰਦੇ, "ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ।" ਵੀ ਪਰਮਾਤਮਾ ਕਿਸੇ ਦੇ ਪਿਓ ਦਾ ਨਹੀਂ, ਜਿਹੜਾ ਉਹਨੂੰ ਪਿਆਰ ਕਰਦਾ ਹੈ, ਪਰਮਾਤਮਾ ਉਹਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਕਿਸੇ ਦੀ ਜਗੀਰ ਨਹੀਂ ਹੈਗੀ, ਕੋਈ ਵਿਰਾਸਤ ਨਹੀਂ ਕਿਸੇ ਦੀ ਹੈਗੀ। ਜੇ ਵਿਰਾਸਤ ਹੈ ਤਾਂ ਉਹਨਾਂ ਸਿੱਖਾਂ ਦੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਨੇ। ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਨਹੀਂ, ਉਹ ਕਿਵੇਂ ਕਹਿ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਕੇਵਲ ਸਾਡਾ ਹੈ? ਗੁਰੂ ਗ੍ਰੰਥ ਸਾਹਿਬ ਤਾਂ ਸ਼ਬਦ ਗੁਰੂ ਨੇ, ਪੂਰੀ ਮਾਨਵਤਾ ਦੇ, ਪੂਰੀ ਮਨੁੱਖਤਾ ਦੇ ਗੁਰੂ ਨੇ। ਤੇ ਇਹ ਨਰੈਣੂ ਮਹੰਤ ਕਹਿਣ ਦੀ ਕੋਸ਼ਿਸ਼ ਕਰਦੇ ਆ ਵੀ ਸਾਡਾ ਕਬਜ਼ਾ ਹੈ ਗੁਰੂ ਗ੍ਰੰਥ ਸਾਹਿਬ ਤੇ, ਜਾਂ ਇਹ ਕਹਿ ਲਈਏ ਵੀ ਸਾਡਾ ਧੰਦਾ ਕਰਨ ਵਾਸਤੇ ਹੈ ਗੁਰੂ ਗ੍ਰੰਥ ਸਾਹਿਬ, ਅਸੀਂ ਪੈਸੇ ਇਕੱਠੇ ਕਰਨ ਵਾਸਤੇ ਪ੍ਰਕਾਸ਼ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਨੂੰ, ਸਾਡਾ ਬਿਜ਼ਨਸ ਹੈ ਗੁਰੂ ਗ੍ਰੰਥ ਸਾਹਿਬ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੰਬੰਧ ਵਿੱਚ ਜਿਹੜੇ ਪ੍ਰੋਗਰਾਮ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਤੇ ਕਿਤੇ ਨਾ ਕਿਤੇ ਤੰਜ ਕੱਸਣ ਦੀ ਕੋਸ਼ਿਸ਼ ਕੀਤੀ ਹੈ ਤਖਤਾਂ ਦੇ ਜਥੇਦਾਰ, ਭਾਵੇਂ ਉਹ ਗੜਗੱਜ ਹੋਵੇ, ਬੱਜ ਹੋਵੇ, ਛੱਜ ਹੋਵੇ, ਇਹਨਾਂ ਨੇ ਕੀਤੀ ਹੈ। ਨਾਂ ਪੂਰਾ ਕੁਲਦੀਪ, ਕੁਲਦੀਪਾ ਕਹਿ ਦਿਓ ਜੀ, ਕੋਈ ਫਾਇਦਾ ਨਹੀਂ ਜਥੇਦਾਰ ਕਹਿਣ ਦਾ ਇਹਨਾਂ ਨੂੰ। ਮਤਲਬ ਵੀ ਜਿਵੇਂ ਅਸੀਂ ਕਰਾਂਗੇ, ਅਸੀਂ ਕਵਾਂਗੇ, ਅਸੀਂ ਦੱਸਾਂਗੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਪ੍ਰਕਾਸ਼ ਕਰਨਾ, ਕਿਵੇਂ ਪੜ੍ਹਨਾ ਹੈ, ਕਿਉਂਕਿ ਸਾਡਾ ਚੜ੍ਹਾਵਾ ਜੁੜਿਆ ਹੋਇਆ ਨਾਲ, ਸਾਡਾ ਕਬਜ਼ਾ ਹੈ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੀਆਂ ਕਰਤੂਤਾਂ ਕਰਕੇ ਨਾ ਪੂਰੀ ਕੌਮ ਦਾ ਮਲੀਆਮੇਟ ਹੋਣ ਦੀ ਕਗਾਰ ਤੇ ਹੈ। ਪੂਰੀ ਕੌਮ ਦਾ ਜਲੂਸ ਇਹਨਾਂ ਨਰੈਣੂ ਮਹੰਤਾਂ ਕਰਕੇ ਨਿਕਲਿਆ।
ਤੇ ਫਿਰ ਕਹਿਣਗੇ ਜੀ ਤੁਸੀਂ ਦਖਲਅੰਦਾਜ਼ੀ ਨਾ ਦਿਓ ਧਾਰਮਿਕ ਮਸਲਿਆਂ ਦੇ ਵਿੱਚ। ਤੇ ਜਦੋਂ ਜਲੰਧਰ ਜਿਮਨੀ ਚੋਣ ਹੋਈ ਸੀ, ਉਦੋਂ ਧਾਮੀ ਗਿਆ ਸੀ ਉੱਥੇ, ਅੰਬ ਲੈਣ ਗਿਆ ਸੀ, ਕੀ ਕਰਨ ਗਿਆ ਸੀ? ਤੇ ਜਦੋਂ ਬਾਦਲ ਪੰਗੇ ਲੈਂਦੇ ਨੇ ਜਾ ਕੇ, ਉਦੋਂ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਨਹੀਂ ਹੁੰਦੀ। ਤੇ ਨਾਲ ਹੀ ਜਥੇਦਾਰ ਕਹਿੰਦਾ ਕਿ ਆਪਣੇ ਐਮਐਲਏ ਨੂੰ ਸਾਬਤ ਸੂਰਤ ਬਣਾਓ, ਤੁਸੀਂ ਵੀ ਕੇਸਾਂ ਧਾਰੀ ਹੋਵੋ, ਅੰਮ੍ਰਿਤਪਾਨ ਕਰੋ। ਲੈ, ਕਿਹਨੂੰ ਕਿਹਨੂੰ ਕਰਾਉਂਗੇ? ਜਾਣੀ ਕਿ ਨਾ ਇਹ ਸਾਬਤ ਕਰਦੇ ਨੇ ਵੀ ਅਸੀਂ ਨਰੈਣੂ ਮਹੰਤ ਕਾਬਜ ਹਾਂ। ਪਹਿਲਾਂ ਹਲੇ ਥੋੜਾ ਬਹੁਤਾ ਕਿਸੇ ਨੂੰ ਭੁਲੇਖਾ ਸੀ ਵੀ ਇਹਨਾਂ ਦਾ ਕਬਜ਼ਾ ਕੀਤਾ, ਹੁਣ ਸਾਬਤ ਕਰਦੇ ਨੇ, ਮੋਹਰ ਲਾਉਂਦੇ ਵੀ ਸਾਡਾ ਕਬਜ਼ਾ ਹੈ ਗੁਰੂ ਗ੍ਰੰਥ ਸਾਹਿਬ ਤੇ ਔਰ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਤੇ, ਵੀ ਸਾਰਾ ਕੁਝ ਸਾਡਾ ਹੈ, ਤੁਸੀਂ ਨਹੀਂ ਬੋਲ ਸਕਦੇ। ਪਰ ਇਹ ਨਹੀਂ ਪਤਾ ਵੀ ਹੁਣ ਜੁੱਤੀਆਂ ਪੈਣ ਨੂੰ ਬਹੁਤੀ ਦੂਰ ਨਹੀਂ, ਨੇੜੇ ਹੀ ਹੈ ਕੰਮ, ਹੁਣ ਪੈਣਗੀਆਂ। ਅੱਛਾ, ਮੈਂ ਇੱਕ ਗੱਲ ਹੋਰ ਕਹਿਣੀ ਆ ਵੀ ਜਦੋਂ ਇਹ ਨਾ ਕਹਿੰਦੇ ਆ ਵੀ ਸਾਬਤ ਸੂਰਤ ਹੋ ਜੋ, ਪੰਜਾਬ ਦਾ ਮੁੱਖ ਮੰਤਰੀ ਅੰਮ੍ਰਿਤ ਛਕ ਲੇ, ਕੇਸ ਰੱਖ ਲੇ, ਉਦੋਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਗਾਤਰਾ ਕਿੱਥੇ ਹੁੰਦਾ, ਇਹ ਲੱਭਿਆ ਹੀ ਨਹੀਂ ਇਹਨਾਂ ਨੂੰ। ਚੈੱਕ ਕਰ ਲਿਓ ਘਰੇ ਜਾ ਕੇ, ਬੀਬਾ ਹਰਸਿਮਰਤ ਕੌਰ ਬਾਦਲ ਦੇ ਗਾਤਰਾ ਪਾਇਆ ਹੋਇਆ ਕਿ ਨਹੀਂ, ਜਾਂ ਉਹ ਸਫੈਦੇ ਦਾ ਪੱਤਾ ਥੱਲੇ ਦੀ ਪਾ ਕੇ ਰੱਖਿਆ ਹੋਇਆ, ਜਿਹੜੀ ਛੋਟੀ ਕਿਰਪਾਨ ਉਹ ਧਾਗੇ ਵਿੱਚ ਲਪੇਟ ਕੇ ਪਾਈ ਹੁੰਦੀ ਹੈ। ਅੱਛਾ, ਇੱਕ ਨਾ ਸਟਾਲ ਲੱਗੀ ਬਠਿੰਡੇ ਹਾਜੀ ਰਤਨ ਗੁਰਦੁਆਰੇ ਦੇ ਕੋਲ, ਇੱਕ ਬੀਬੀ ਜਾ ਕੇ ਨਾ ਉਹ ਸਟਾਲ ਵਾਲੇ ਨੂੰ ਕਹਿੰਦੀ, ਬਾਬਾ ਜੀ ਇੱਕ ਛੋਟੀ ਜਿਹੀ ਕਿਰਪਾਨ, ਛੋਟਾ ਜਿਹਾ ਕੰਘਾ ਦੇ ਦਿਓ ਮੈਨੂੰ, ਮੈਂ ਗਲ 'ਚ ਪਾ ਕੇ ਰੱਖਣਾ, ਮੇਰਾ ਅੰਮ੍ਰਿਤ ਛਕਿਆ, ਉਦੋਂ ਮੈਂ ਕੰਮ ਕੁੰਮ ਕਰਦੀ ਹਾਂ, ਮੈਨੂੰ ਔਖਾ ਹੈ। ਤੇ ਉਹ ਜਿਹੜਾ ਸਟਾਲ ਵਾਲਾ ਸੀ ਥੋੜਾ ਜਿਹਾ ਮਖੌਲੀ ਸੀ, ਕਹਿੰਦਾ ਬੀਬਾ ਛੋਟਾ ਛੋਟਾ ਜਿਹਾ ਕਛਹਿਰਾ ਵੀ ਸਿਉਂ ਕੇ ਪਾ ਦਿਆਂ ਵਿੱਚ, ਕਹਿੰਦਾ ਵੀ ਗਲ 'ਚ ਹੀ ਪਾ ਲਿਆ ਕਰੀਂ, ਉਹ ਵੀ ਲੋੜ ਹੀ ਨਹੀਂ ਪੈਣੀ ਤੈਨੂੰ ਪਾਉਣ ਦੀ ਲਾਹੁਣ ਦੀ, ਤੇ ਛੋਟਾ ਜਿਹਾ ਕਛਹਿਰਾ ਵੀ ਪਾ ਦੇਣਾ ਗਲ 'ਚ। ਉਹ ਬੀਬੀ ਬੇਸ਼ਰਮ ਜਿਹੀ ਹੋ ਗਈ। ਤੇ ਹਰਸਿਮਰਤ ਕੌਰ ਬਾਦਲ ਨੂੰ ਜਾ ਕੇ ਪੁੱਛ ਲਿਓ ਜੀ ਵੀ ਬੀਬਾ ਗਾਤਰਾ ਹੈਗਾ ਤੇਰੇ ਪਾਇਆ ਹੋਇਆ? ਸੁਖਬੀਰ ਨੂੰ ਪੁੱਛ ਲਿਓ ਵੀ ਹੈਗਾ ਪਾਇਆ ਹੋਇਆ ਕਿ ਨਹੀਂ। ਹੋਰ ਬਥੇਰੇ ਸ਼੍ਰੋਮਣੀ ਕਮੇਟੀ ਦੇ ਗ੍ਰੰਥੀ ਬਥੇਰੇ ਹੋਣਗੇ, ਮੈਂਬਰ ਬਥੇਰੇ ਹੋਣਗੇ, ਪੁੱਛ ਲਿਓ ਜਾ ਕੇ, ਚੈੱਕ ਕਰ ਲਿਓ ਜਾ ਕੇ। ਕੀ ਤੁਸੀਂ ਕੌਮ ਦਾ ਜਲੂਸ ਕੱਢੀ ਜਾਂਦੇ ਹੋ ਯਾਰ, ਸ਼ਰਮ ਕਰ ਲਓ ਮਾੜੀ ਮੋਟੀ।
ਅੱਛਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਮੈਂ ਇਹਨਾਂ ਨੂੰ ਗੱਲਾਂ ਕਹਿੰਦਾ ਸੀ ਨਾ, ਨਰੈਣੂ ਮਹੰਤ, ਹਰਾਮਖੋਰ, ਖੱਚ, ਭੇਡਾਂ, ਕਤੀੜ, ਇਹ ਸਾਰੇ ਸ਼ਬਦ ਲੋਕਾਂ ਨੇ ਪਸੰਦ ਕੀਤੇ, ਕਹਿੰਦੇ ਬਹੁਤ ਵਧੀਆ ਹੋਇਆ। ਮੈਂ ਕਿਉਂ ਕਹੇ? ਮੈਂ ਤਾਂ ਕਹੇ ਵੀ ਹੈਗੇ ਨੇ। ਜਿਹੜਾ ਹੁਣ ਆ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਵੀ ਸਾਡੇ ਧਾਰਮਿਕ ਮਸਲਿਆਂ ਵਿੱਚ ਮੁੱਖ ਮੰਤਰੀ ਦਖਲਅੰਦਾਜ਼ੀ ਨਾ ਦੇਵੇ, ਅੰਮ੍ਰਿਤਧਾਰੀ ਹੋ ਜੇ, ਕੇਸ ਰੱਖ ਲੈਣ, ਸਾਰੀ ਸਰਕਾਰ ਅੰਮ੍ਰਿਤ ਛਕ ਲੇ। ਔਰ ਉਦੋਂ ਇਹਨਾਂ ਨੇ ਸਾਬਤ ਕਰਤਾ ਵੀ ਸਾਡਾ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਵੀ ਅਸੀਂ ਨਰੈਣੂ ਮਹੰਤ ਹਾਂ, ਵੀ ਸਾਡੇ ਤੋਂ ਜੇ ਕਬਜ਼ਾ ਛਡਾਉਣਾ ਹੈ ਤਾਂ ਸਾਡੇ ਨਾਲ ਜੰਗ ਕਰਨੀ ਪਊ, ਲੜਨਾ ਪਊ। ਜਿਵੇਂ ਪਹਿਲਾਂ ਨਨਕਾਣਾ ਸਾਹਿਬ ਆਜ਼ਾਦ ਕਰਾਇਆ ਸੀ ਨਾ ਨਰੈਣੂ ਮਹੰਤਾਂ ਤੋਂ, ਇਦਾਂ ਹੀ ਬਾਦਲਾਂ ਤੋਂ ਕਰਾਉਣਾ ਪਊ, ਇਹ ਸਾਬਤ ਕਰਦੇ ਨੇ। ਅੱਛਾ, ਜਿਹੜਾ ਸਾਕਾ ਨਨਕਾਣਾ ਸਾਹਿਬ ਵਾਪਰਿਆ ਸੀ ਨਾ, ਉਹ ਤਾਂ ਹਲੇ ਕੁਝ ਸਿੱਖਾਂ ਦੇ ਜਥੇ ਸੀ ਜਿਹੜੇ ਉੱਥੇ ਤੱਕ ਸੀਮਤ ਰਹਿ ਕੇ ਲੜ ਕੇ ਉਹਨਾਂ ਨੇ ਆਜ਼ਾਦ ਕਰਾ ਲਿਆ। ਹੁਣ ਤਾਂ ਨਾ ਬਹੁਤ ਭੈੜੇ ਹਾਲ ਹੋਣੇ ਆ ਤੁਹਾਡੇ। ਹੁਣ ਤਾਂ ਇਹ ਨਹੀਂ ਪਤਾ ਵੀ ਕਿਹਦੇ ਹੱਥ ਵਿੱਚ ਡੰਡਾ ਹੋਵੇ, ਕਿਹਦੇ ਹੱਥ ਵਿੱਚ ਜੁੱਤੀ ਹੋਵੇ, ਕਿਹਦੇ ਹੱਥ ਵਿੱਚ ਤਲਵਾਰ ਹੋਵੇ, ਕਿਹਦੇ ਹੱਥ ਵਿੱਚ 12 ਬੋਰ ਦੀ, ਬੋਲਦੀ ਨਹੀਂ, ਬੋਰ ਦੀ ਦਾਲ ਬੂਕ ਕਹਿੰਦੇ ਨਹੀਂ ਹੁੰਦੇ ਉਹ ਜਿਹੜੇ ਪੁਰਾਣੇ ਬਜ਼ੁਰਗ ਹੈ ਪਿੰਡਾਂ ਵਿੱਚ, ਉਹ ਦਨਾਲ ਬੰਦੂਕ ਤਾਂ ਕਹਿੰਦੇ ਨੇ, ਦਾਲ ਬੂਕ ਹੀ ਕਹਿੰਦੇ ਨੇ। ਉਦਾਂ ਦੀਆਂ ਬੰਦੂਕਾਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ, ਪਤਾ ਨਹੀਂ ਕੋਈ ਕਿੱਧਰ ਨੂੰ ਚਲਾ ਦੇ। ਤੇ ਫਿਰ ਮੈਂ ਬਹੁਤ ਵਾਰੀ ਕਿਹਾ, ਮੁਅੱਮਰ ਗੱਦਾਫੀ ਸੀ ਜਿਹੜਾ ਲੀਬੀਆ ਤੋਂ, ਉਹਦੇ ਵਾਲੀ ਹੋਣੀ ਹੈ। ਤੇ ਲੋਕ ਸੜਕਾਂ ਤੇ ਭਜਾ ਭਜਾ ਕੁੱਟਣਗੇ। ਆਹ ਜਿਹੜੀਆਂ ਕੋਠੀਆਂ ਕੋਠੀਆਂ, ਸੁੱਖ ਵਿਲਾਸ, ਪਤਾ ਨਹੀਂ ਕੀ ਕੁਛ ਕੰਜਰ ਕੀਤਾ ਕੀਤਾ ਹੋਇਆ, ਇਹ ਸਾਰੇ ਲੋਕਾਂ ਨੇ ਦੱਬ ਲੈਣੇ ਆ। ਨਾ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰੋ, ਸਮਝੋ ਹਲੇ ਵੀ ਕੁਛ ਨਹੀਂ ਹੋਇਆ। ਅਖੇ ਜੀ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਜੋ ਅਸੀਂ ਕਵਾਂਗੇ ਉਹ ਹੋਵੇ। ਮਤਲਬ ਵੀ ਗੁਰੂ ਗ੍ਰੰਥ ਸਾਹਿਬ ਤੋਂ ਅਸੀਂ ਧੰਦਾ ਕਰਾਉਂਦੇ ਹਾਂ, ਸਾਡਾ ਬਿਜ਼ਨਸ ਹੈ। ਜੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣਗੇ ਤਾਂ ਮੂਹਰੇ ਢੇਰ ਰੁਪਈਆਂ ਦੇ ਲੱਗ ਜਾਣਗੇ, ਨਹੀਂ ਕਿਸੇ ਨੇ ਮੱਥਾ ਨਹੀਂ ਟੇਕਣਾ। ਬਸ ਆਹੀ ਗੱਲ ਹੈ। ਤੇ ਇਹਨਾਂ ਨੂੰ ਨਾ ਕਤੀੜ ਕਹਿ ਲਓ, ਖੱਚ, ਹਰਾਮਖੋਰ, ਜੋ ਮਰਜ਼ੀ ਕਹਿ ਲਓ, ਇਹ ਬੇਸ਼ਰਮ ਬੰਦੇ ਆ। ਪਰ ਹੁਣ ਨਹੀਂ, ਹੁਣ ਲੋਕਾਂ ਨੂੰ ਪਤਾ ਲੱਗ ਗਿਆ।
ਜਥੇਦਾਰੋ, ਥੋੜ੍ਹਾ ਜਿਹਾ ਨਾ ਅਕਲ ਤੋਂ ਕੰਮ ਲੈ ਲਿਆ ਕਰੋ। ਸੁੱਖੇ ਅਮਲੀ ਦੀ ਚਾਪਲੂਸੀ ਕਿੰਨਾ ਕੁ ਚਿਰ ਕਰੋਗੇ, ਕਿੰਨਾ ਕੁ ਚਿਰ ਚਮਚਾਗਿਰੀ ਕਰੋਗੇ? ਉਹ ਤਾਂ ਜੁੱਤੀਆਂ ਖਾਊ, ਤੁਹਾਡੇ ਪਹਿਲਾਂ ਪੈਣਗੀਆਂ। ਇਹ ਜਿਹੜੇ ਉਹ ਗਲਾਸੀ ਖੜਕਾਉਣ ਵਾਲੇ ਜਾਰ ਹੁੰਦੇ ਨੇ ਨਾ, ਮੋਟਰਾਂ ਤੇ ਗਲਾਸੀ ਖੜ ਕੇ ਪਤਾ ਨਹੀਂ ਕੀ ਕੁਛ, ਤੇ ਜਦੋਂ ਇੱਕੋ ਹੀ ਫਾਇਰ ਨਿਕਲਦਾ ਨਾ ਕਿਸੇ ਪੱਕੀ ਦਾ 315 ਦਾ ਜਾਂ 12 ਬੋਰ ਦਾ, ਜਿਹੜੇ ਗਲਾਸੀ ਖੜਕਾਉਣ ਵਾਲੇ ਨੇ ਸਭ ਭੱਜ ਜਾਂਦੇ ਨੇ, ਕੱਲਾ ਰਹਿ ਜਾਂਦਾ ਫਿਰ ਮੋਟਰ ਦਾ ਮਾਲਕ। ਤੇ ਨਾ ਉਹ ਤਾਂ ਫਿਰ ਕੁੰਡਾ ਲੱਗਦਾ, ਨਾ ਚੱਪਲਾਂ ਪੈਂਦੀਆਂ ਨੇ, ਨਾ ਮੋਟਰਸਾਈਕਲ ਸਟਾਰਟ ਹੁੰਦਾ। ਫਿਰ ਪਤਾ ਨਹੀਂ ਚਰੀ ਚੁਰੀ ਚ ਪੌਂਡੀ ਪਾਣੀ ਚ ਵੜ ਕੇ ਕਿੱਦਾਂ ਜਾਨ ਬਚਾਉਣੀ ਪੈਂਦੀ ਹੈ। ਇਦਾਂ ਨਾ ਹੋਵੇ ਤੁਹਾਡੇ ਨਾਲ ਜਥੇਦਾਰੋ, ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।